ਸਤਿ ਸ਼੍ਰੀ ਅਕਾਲ ਜੀ, ਮੈਂ ਯੋਗੇਸ਼ ਗੁਰਨਾ, ਬਹੁਤ ਸਾਰੇ ਸੱਜਣ ਜਾਣਦੇ ਵੀ ਨੇ। ਇੱਕ ਕਿੱਸਾ ਬੜਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਜੀ, ਮੁੱਖ ਮੰਤਰੀ ਕਰਕੇ। ਉਹ ਇੱਕ ਛੋਟਾ ਜਿਹਾ ਬੱਚਾ ਨੌਜਵਾਨ ਸਰਦਾਰ ਹੈ ਜੀ। ਸੋ ਕਾਫੀ ਜ਼ਿਆਦਾ ਉਹਦੀ ਚਰਚਾ ਚੱਲ ਰਹੀ ਹੈ ਸੋਸ਼ਲ ਮੀਡੀਆ ਤੇ। ਪਿੱਛੇ ਜੇ ਗੁਰਦੁਆਰਾ ਸਾਹਿਬ ਲਿਜਾ ਕੇ ਉਸ ਦੀ ਪਿੰਡ ਦੀ ਪੰਚਾਇਤ ਨੇ ਉਸ ਦੇ ਕਕਾਰ ਵੀ ਉਤਾਰ ਦਿੱਤੇ। ਮੈਨੂੰ ਇਹ ਜਿਹੜੀ ਗੱਲ ਬਹੁਤ ਬੁਰੀ ਲੱਗੀ। ਨੋ ਡਾਊਟ ਉਸ ਬੱਚੇ 'ਚ ਵੀ ਗਲਤੀਆਂ ਹੋ ਸਕਦੀਆਂ ਨੇ, ਬੱਚਾ ਨਾਦਾਨ ਹੈ, ਚੌਦਾਂ ਸਾਲਾਂ ਦੀ ਉਮਰ 'ਚ ਉਹਨੇ ਜੋ ਬੋਲਿਆ, ਜੋ ਗਾਇਆ, ਮੈਂ ਉਹਨੂੰ ਵੀ ਸਹੀ ਨਹੀਂ ਕਹਿੰਦਾ, ਉਹਦੇ 'ਚ ਗਲਤੀਆਂ ਨੇ। ਪਰ ਕੀ ਬੱਚੇ ਦੇ ਕਕਾਰ ਉਤਾਰਨੇ, ਬੱਚੇ ਨਾਲ ਇਹ ਸਲੂਕ ਕਰਨਾ ਕੋਈ ਇਨਸਾਨੀਅਤ ਵਾਲਾ ਵਤੀਰਾ ਸੀ? ਮੈਂ ਪੁੱਛਣਾ ਚਾਹੁੰਦਾ ਸਮਾਜ ਦੇ ਉਹਨਾਂ ਸਮਝਦਾਰ ਲੋਕਾਂ ਨੂੰ ਜਿਨ੍ਹਾਂ ਨੇ ਇਹ ਹਰਕਤ ਕੀਤੀ ਹੈ ਜੀ। ਤੁਸੀਂ ਜਾਣਦੇ ਹੋ ਸਾਡੇ ਪੰਜਾਬ 'ਚ ਅੱਧੀ ਅੱਧੀ ਉਮਰ ਦਿਆਂ ਨੇ ਕਿੱਡੀਆਂ ਕਿੱਡੀਆਂ ਗਲਤ ਹਰਕਤਾਂ ਕੀਤੀਆਂ ਨੇ, ਪਰ ਉਹਨਾਂ ਨੂੰ ਤਾਂ ਕੁਰਸੀਆਂ ਛੱਡੀਆਂ ਜਾਂਦੀਆਂ ਨੇ। ਇੱਕ ਬੱਚੇ ਦੇ ਤੁਸੀਂ ਕਕਾਰ ਉਤਾਰਦੇ ਹੋ। ਸਾਡੇ ਦੇਸ਼ ਦੇ ਵਿੱਚ ਕਨਸਟੀਟਿਊਸ਼ਨ ਦਾ ਰਾਜ ਹੈ, ਸੰਵਿਧਾਨ ਦਾ ਰਾਜ ਹੈ। ਤੇ ਖਾਸ ਤੌਰ ਤੇ ਮੈਂ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਉਹਨਾਂ ਮੁੰਡਿਆਂ ਨੂੰ ਜਿਹੜੇ ਕਿ ਉਹਦੀਆਂ ਵੀਡੀਓਜ਼ ਨੂੰ ਵੱਧ ਤੋਂ ਵੱਧ ਵਾਇਰਲ ਕਰ ਰਹੇ ਨੇ, ਉਹਦੇ ਨਾਲ ਖੜ੍ਹੇ ਹੋ ਕੇ ਖੁਦ ਵੀਡੀਓ ਬਣਾਉਂਦੇ ਨੇ, ਉਹਦਾ ਸਹਾਰਾ ਲੈ ਕੇ ਖੁਦ ਫੇਮਸ ਹੋਣ ਦੀ ਕੋਸ਼ਿਸ਼ ਕਰ ਰਹੇ ਨੇ। ਘੱਟੋ ਘੱਟ ਉਸ ਬੱਚੇ ਨੂੰ ਸਮਝਾਓ, ਗਾਈਡ ਕਰੋ ਕਿ ਬਾਈ ਜੀ ਜੋ ਤੁਸੀਂ ਕਰ ਰਹੇ ਹੋ ਬੱਚੇ ਇਹ ਗਲਤ ਆ, ਇੱਦਾਂ ਨਹੀਂ ਬੋਲੀਦਾ ਹੁੰਦਾ। ਜੇ ਤੁਸੀਂ ਕੁਛ ਗਾਉਣਾ ਕਰਨਾ ਤਾਂ ਸਿੱਖ ਕੇ ਗਾਓ, ਜਾਂ ਅਗਰ ਉਹ ਬੱਚਾ ਕੋਈ ਗਲਤ ਹਰਕਤ ਕਰ ਰਿਹਾ ਤਾਂ ਉਹਨੂੰ ਤੁਸੀਂ ਗਾਈਡ ਕਰੋ। ਵੱਡੇ ਹੋਣ ਦੇ ਨਾਤੇ ਤੁਹਾਡਾ ਕੀ ਫਰਜ਼ ਹੈ? ਤੁਸੀਂ ਬਰਾਬਰ ਉਹਦੀ ਵੀਡੀਓਜ਼ 'ਚ ਖੜ੍ਹੇ ਹੋ ਕੇ ਉਹ ਗਲਤ ਚੀਜ਼ਾਂ ਕਰੀ ਜਾ ਰਿਹਾ, ਤੁਸੀਂ ਸਾਥ ਦੇ ਕੇ ਵਿਊਜ਼ ਦੇ ਚੱਕਰ 'ਚ ਫੇਮਸ ਹੋਈ ਜਾ ਰਹੇ ਹੋ। ਜਨਾਬ, ਇਨਸਾਨੀਅਤ ਕਿੱਥੇ ਗਈ? ਅਸੀਂ ਪੰਜਾਬੀ ਹਾਂ ਜੀ, ਅਣਖ ਲਈ ਜਾਣੇ ਜਾਂਦੇ ਹਾਂ, ਕਿੱਥੇ ਗਈ? ਨਾ ਤਾਂ ਉਹਨਾਂ ਦੀ ਅਣਖ ਮੈਨੂੰ ਦਿਖਾਈ ਦਿੱਤੀ ਜਿਹੜੀ ਉਹਦੀਆਂ ਵੀਡੀਓ 'ਚ ਖੜ੍ਹੇ ਹੋ ਕੇ ਉਸ ਨੂੰ ਗਾਈਡ ਕਰਨ ਦੀ ਬਜਾਏ ਉਸ ਦੇ ਸਹਾਰੇ ਖੁਦ ਫੇਮਸ ਹੋ ਰਹੇ ਨੇ। ਅਤੇ ਬਾਕੀ ਜਿਹੜਾ ਉਸਦੇ ਪਿੰਡ ਦੀ ਪੰਚਾਇਤ ਨੇ ਕੀਤਾ, ਉਹ ਵੀ ਮੈਂ ਉਹਦਾ ਵਿਰੋਧ ਕਰਦਾ ਜੀ, ਕਿਉਂਕਿ ਮਤਲਬ ਉਸ ਇੱਕ ਬੱਚੇ ਦੇ ਕਕਾਰ ਉਤਾਰ ਰਹੇ ਹੋ ਤੁਸੀਂ। ਚੌਦਾਂ ਸਾਲਾਂ ਦੇ ਬੱਚੇ ਨੂੰ ਕੀ ਪਤਾ ਮੈਂ ਗਲਤ ਕਰ ਰਿਹਾ ਜਾਂ ਸਹੀ ਕਰ ਰਿਹਾ। ਸਗੋਂ ਦੀ ਤੁਸੀਂ ਚਾਰ ਸੱਜਣ ਉਸ ਨੂੰ ਬੈਠ ਕੇ ਸਮਝਾਓ ਕਿ ਬੱਚੇ ਤੂੰ ਜੋ ਕਰ ਰਿਹਾ ਉਹ ਗਲਤ ਕਰ ਰਿਹਾ, ਇਹ ਗੱਲ ਸਹੀ ਨਹੀਂ ਹੈਗੀ। ਬਾਕੀ ਤੁਸੀਂ ਆਪ ਸਿਆਣੇ ਹੋ, ਪਰ ਉਸ ਇਸ ਤਰ੍ਹਾਂ ਦੇ ਹੋਰ ਵੀ ਬੱਚੇ ਨੇ, ਉਹਨਾਂ ਨੂੰ ਗਾਈਡ ਕਰੋ, ਸਮਝਾਓ, ਨਾ ਕਿ ਇਹ ਕਕਾਰ ਉਤਾਰਨੇ ਉਹਦੇ। ਕਿਹਨੇ ਰਾਈਟ ਦੇਤਾ ਤੁਹਾਨੂੰ, ਕਿਹਨੇ ਹੱਕ ਦਿੱਤਾ ਤੁਹਾਨੂੰ ਸਾਡੇ ਕਨਸਟੀਟਿਊਸ਼ਨ ਵਾਲੀ ਕੰਟਰੀ ਦੇ ਵਿੱਚ ਕਿ ਤੁਸੀਂ ਕਿਸੇ ਬੱਚੇ ਦੇ ਜਾ ਕੇ ਕਕਾਰ ਉਤਾਰੋ? ਗਾਈਡ ਕਰਨ ਦੀ ਬਜਾਏ ਤੁਹਾਡੇ ਸਾਰਿਆਂ ਦੀ ਮੱਤ ਕਿੱਥੇ ਚਲੀ ਗਈ? ਉਸ ਬੱਚੇ ਨੇ ਗਲਤੀਆਂ ਕੀਤੀਆਂ ਨੇ, ਉਹਨੂੰ ਨਹੀਂ ਪਤਾ ਮੈਂ ਕੀ ਗਾ ਰਿਹਾ, ਮੈਂ ਨਿਰਾਦਰ ਕਰ ਰਿਹਾ ਧਰਮ ਦਾ। ਉਸ ਨੂੰ ਸਮਝਾਓ, ਉਸ ਨੂੰ ਗਾਈਡ ਕਰੋ। ਉਹ ਇੱਕ ਮਾਈਨਰ ਹੈ, ਅਠਾਰਾਂ ਸਾਲ ਤੋਂ ਘੱਟ ਹੈ ਉਹ। ਸੋ ਮੇਰੀ ਰਿਕੁਐਸਟ ਆ ਉਹਨਾਂ ਨੂੰ ਕਿ ਪਲੀਜ਼ ਇਨਸਾਨਾਂ ਵਾਲਾ ਵਤੀਰਾ ਕਰਿਆ ਕਰੋ ਯਾਰ, ਖੁਦ ਫੇਮਸ ਹੋਣ ਦੇ ਚੱਕਰ 'ਚ ਕਿਸੇ ਨਾਲ ਗਲਤ ਵਤੀਰਾ ਨਾ ਕਰੋ। ਉਹਨਾਂ ਨੌਜਵਾਨਾਂ ਨੂੰ ਵੀ ਮੈਂ ਬੇਨਤੀ ਕਰਦਾ ਜਿਹੜੇ ਉਹਦੇ ਨਾਲ ਵੀਡੀਓਜ਼ ਬਣਾਉਂਦੇ ਨੇ, ਗਾਈਡ ਕਰੋ ਉਸਨੂੰ, ਉਸਦੀ ਮਦਦ ਕਰੋ ਫਾਈਨੈਂਸ਼ੀਅਲ ਤੌਰ 'ਤੇ, ਉਸਨੂੰ ਕਹੋ ਤੂੰ ਸਕੂਲ ਜਾ, ਤੂੰ ਪੜ੍ਹ, ਅਸੀਂ ਤੇਰੀ ਫੀਸ ਦਿੰਦੇ ਹਾਂ। ਪਰ ਇਹ ਜੋ ਚੀਜ਼ਾਂ ਤੁਸੀਂ ਕਰ ਰਹੇ ਹੋ ਨਾ, ਇਹ ਬਹੁਤ ਗਲਤ ਨੇ ਜੀ। ਅਤੇ ਮੈਂ ਉਸ ਮੁੱਖ ਮੰਤਰੀ ਦੀ ਸਪੋਰਟ ਕਰਦਾ ਹਾਂ, ਜੋ ਉਸਨੇ ਗਲਤ ਚੀਜ਼ਾਂ ਕੀਤੀਆਂ ਨੇ, ਧਰਮ ਦਾ ਨਿਰਾਦਰ ਕੀਤਾ, ਉਹਨੇ ਅਣਜਾਣਪੁਣੇ 'ਚ ਕੀਤਾ, ਪਰ ਉਸਦੀ ਉਸਨੂੰ ਜਾਣਕਾਰੀ ਦਿਓ, ਨੌਲੇਜ ਦਿਓ ਕਿ ਬੱਚੇ ਗਲਤ ਕਰ ਰਹੇ ਹੋ ਤੂੰ।
ਪਰ ਤੁਸੀਂ ਜੋ ਉਹਦੇ ਨਾਲ ਅਣਮਨੁੱਖੀ ਵਤੀਰਾ ਕੀਤਾ, ਉਹਦੇ ਕਕਾਰ ਉਤਾਰੇ, ਮੈਂ ਇਸ ਦਾ ਵਿਰੋਧ ਕਰਦਾ ਜੀ। ਤੇ ਕਿਸੇ ਨੂੰ ਹੱਕ ਨਹੀਂ ਸਾਡੀ ਇਸ ਕਨਸਟੀਟਿਊਸ਼ਨਲ ਕੰਟਰੀ ਦੇ ਵਿੱਚ ਕਿਸੇ ਨਾਲ ਇਹ ਵਤੀਰਾ ਕਰਨ ਦਾ। ਬਾਕੀ ਤੁਸੀਂ ਆਪ ਸਿਆਣੇ ਹੋ, ਆਪਣੀ ਰਾਏ ਥੱਲੇ ਕਮੈਂਟਸ ਦੇ ਵਿੱਚ ਜ਼ਰੂਰ ਦਿਓ।